A P ਚੌਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵੇਰਕਾ ਮਿਲਕ ਪਲਾਂਟ ਦੇ ਕਰਮਚਾਰੀਆਂ ਦਾ ਵੱਡਾ ਇਕੱਠ, ਇੱਕੀ ਮਾਰਚ ਨੂੰ ਖੰਨਾ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ। ਵੇਰਕਾ ਮਿਲਕ ਅਤੇ cattle feed plant outsource union Punjab ਦੀ ਇੱਕੀ ਮਾਰਚ ਦੀ ਖੰਨਾ ਰੈਲੀ ਲਈ ਲੁਧਿਆਣਾ ਪਲਾਂਟ 'ਚ ਸੂਬਾ ਪੱਧਰੀ ਮੀਟਿੰਗ ਕੀਤੀ ਗਈ। ਇਸ ਮੀਟਿੰਗ 'ਚ ਸਮੂਹ ਪਲਾਂਟ ਪ੍ਰਧਾਨ ਅਤੇ ਕਮੇਟੀ ਆਗੂ ਹਾਜ਼ਰ ਰਹੇ। ਸਮੂਹ ਪਲਾਂਟਾਂ ਦੇ ਆਗੂ ਵੱਡੇ ਕਾਫਲਿਆਂ ਨਾਲ ਖੰਨਾ ਰੈਲੀ 'ਚ ਸ਼ਾਮਲ ਹੋਣਗੇ। ਸੂਬਾ ਪ੍ਰਧਾਨ ਪਵਨਦੀਪ ਸਿੰਘ ਜੀ ਵੱਲੋਂ ਅੱਜ ਦੀ ਮੀਟਿੰਗ ਵਿੱਚ ਪਹਿਲਾ ਏਜੰਡਾ ਇਹ ਦੱਸਿਆ ਗਿਆ ਕਿ ਇੱਕੀ ਮਾਰਚ ਨੂੰ ਖੰਨੇ ਵਿੱਚ ਹੋਣ ਵਾਲੀ ਮਹਾਂ ਰੈਲੀ ਵਿੱਚ ਸਾਰੇ ਆਊਟਸੋਰਸ ਮੁਲਾਜ਼ਮ ਆਪਣੇ ਪਰਿਵਾਰ ਸਮੇਤ, ਬੱਚਿਆਂ ਸਮੇਤ ਸ਼ਮੂਲੀਅਤ ਕਰਨਗੇ। ਅੱਗੇ ਉਹਨਾਂ ਕਿਹਾ, ਇਹ ਵੀ ਦੱਸਿਆ ਕਿ ਵੇਰਕਾ ਹੈੱਡ ਆਫਿਸ ਵੱਲੋਂ ਹੁਣ ਤੱਕ ਮੰਨੀਆਂ ਹੋਈਆਂ ਜਾਇਜ਼ ਮੰਗਾਂ ਨੂੰ ਹਾਲੇ ਤੱਕ ਵੀ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ ਹੈ। ਜੇਕਰ ਇਹ ਮੰਗਾਂ ਲਾਗੂ ਨਹੀਂ ਕੀਤੀਆਂ ਜਾਂਦੀਆਂ ਤਾਂ ਇਸ ਦੇ ਵਿਰੁੱਧ ਆਉਣ ਵਾਲੇ ਸਮੇਂ ਵਿੱਚ ਹੋਰ ਵਧੇਰੇ ਤਿੱਖਾ ਸੰਘਰਸ਼ ਕੀਤਾ ਜਾਵੇਗਾ। ਇਸ ਤੋਂ ਇਲਾਵਾ ਸੀਟੀਸੀ ਦੇ ਵਿਰੁੱਧ ਵੀ ਪਹਿਲਾਂ ਤੋਂ ਸੰਘਰਸ਼ ਨੂੰ ਹੋਰ ਪ੍ਰਚੰਡ ਰੂਪ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸੰਪੂਰਨ ਤੌਰ ਤੇ ਸਰਕਾਰ ਅਤੇ ਵੇਰਕਾ ਪ੍ਰਸ਼ਾਸਨ ਦੀ ਹੋਵੇਗੀ। Bassipathana ਵੇਰਕਾ ਮਿਲਕ ਪਲਾਂਟ ਤੋਂ ਪ੍ਰਧਾਨ ਅਮਨਦੀਪ ਸਿੰਘ, ਜਨਰਲ ਸਕੱਤਰ ਪੁਨੀਤ ਸ਼ਰਮਾ, ਸੀਨੀਅਰ ਮੀਤ ਪ੍ਰਧਾਨ ਕੁਲਵਿੰਦਰ ਸਿੰਘ, ਪ੍ਰੈਸ ਸਕੱਤਰ ਨਰਿੰਦਰ ਸਿੰਘ ਇਸ ਮੀਟਿੰਗ ਵਿੱਚ ਹਾਜ਼ਰ ਸਨ। ਪੇਸ਼ ਹੈ ਏਪੀ ਚੌਵੀ ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੀ ਸੂਬਾ ਪੱਧਰੀ ਮੀਟਿੰਗ ਹੋਈ ਹੈ ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਦੀ, ਉਹਦੇ 'ਚ ਕੀ ਕੀ ਏਜੰਡੇ ਸੀ ਤੇ ਕੀ ਤੁਹਾਡੀ ਭਵਿੱਖ ਦੀ ਨਿਧੀ ਹੈ, ਉਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਅੱਜ ਲੁਧਿਆਣਾ ਵਿਖੇ ਵੇਰਕਾ ਮਿਲਕ ਤੇ ਕੈਟਲ ਫੀਡ ਪਲਾਂਟ ਆਊਟਸੋਰਸ ਮੁਲਾਜ਼ਮ ਯੂਨੀਅਨ ਦੇ ਸਮੂਹ ਪ੍ਰਧਾਨ ਅਤੇ ਕਮੇਟੀ ਮੈਂਬਰ ਸਾਹਿਬਾਨਾਂ ਦੀ ਮੀਟਿੰਗ ਹੋਈ ਆ। ਇਹ ਮੀਟਿੰਗ ਦੇ ਵਿੱਚ ਮੁੱਖ ਏਜੰਡਾ ਜਿਹੜਾ ਆ ਸਾਡਾ ਇੱਕੀ ਤਰੀਕ ਨੂੰ ਖੰਨਾ ਵਿਖੇ ਜਿਹੜੀ ਮਹਾ ਰੈਲੀ ਕੀਤੀ ਜਾ ਰਹੀ ਆ, ਉਹਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਪੁੱਜਣਾ ਆ। ਉਹਦੇ ਵਾਸਤੇ ਸਾਰਿਆਂ ਦੀ ਸਾਂਝ ਪਾਈ ਗਈ ਤੇ ਇੱਕ ਇਹਨਾਂ ਮਤਾ ਪਾਸ ਕੀਤਾ ਗਿਆ ਵੀ ਜਿੰਨੇ ਹੀ ਪ੍ਰਧਾਨ ਨੇ ਸਮੂਹ ਪਲਾਂਟਾਂ ਦੇ, ਵੱਧ ਤੋਂ ਵੱਧ ਗਿਣਤੀ ਲੈ ਕੇ ਵੇਰਕਾ ਦੀ ਜਿਹੜੀ ਖੰਨਾ ਵਿਖੇ ਪਹੁੰਚਣਗੇ ਤੇ ਨਾਲ ਹੀ ਸਮੇਤ ਪਰਿਵਾਰ ਆਉਣਗੇ ਜੀ।
ਠੀਕ ਹੈ ਜੀ। ਬਾਕੀ ਜਿਹੜੀਆਂ ਤੁਹਾਡੀਆਂ ਮਹਿਕਮੇ ਨੂੰ ਲੈ ਕੇ ਵੱਖ-ਵੱਖ ਮੰਗਾਂ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਲਟਕ ਰਹੀਆਂ, ਉਹਨਾਂ ਦੇ ਤੁਹਾਡੀ ਕੀ ਅੱਗੇ ਜਿਹੜੀ ਰਣਨੀਤੀ ਬਣੀ ਹੈ ਜੀ?
ਜਿਹੜੀਆਂ ਮਹਿਕਮੇ ਦੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੇ, ਜਿਹੜੀਆਂ ਸਾਡੇ ਪ੍ਰਸ਼ਾਸਨ ਨੇ ਸਾਡੀ ਜਿਹੜੇ ਸੰਘਰਸ਼ ਕਰਨ ਤੇ ਮੰਨੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਪਲਾਂਟਾਂ ਦੇ ਵਿੱਚ ਲਾਗੂ ਨਹੀਂ ਕੀਤਾ ਜਾ ਰਿਹਾ। ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਵੀ ਤੇਜ਼ ਸੰਘਰਸ਼ ਉਲੀਕਿਆ ਜਾਊਗਾ। ਇੱਕ ਸੀਟੀਸੀ ਦੇ ਮੁੱਦੇ ਤੇ ਜੇ ਉਹਨਾਂ ਦਾ ਕੋਈ ਹੱਲ ਨਹੀਂ ਹੁੰਦਾ, ਉਹਦੇ ਤੇ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਤਕੜਾ ਸੰਘਰਸ਼ ਕੀਤਾ ਜਾਊਗਾ। ਤੇ ਜਿਹੜਾ ਵਰਕਰ ਨੂੰ ਲੈ ਕੇ ਜਿਹੜੇ ਘੱਟ ਪੜ੍ਹੇ ਲਿਖੇ ਨੇ ਜਾਂ ਉਹ ਕੈਟਾਗਰੀਆਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਤਨਖਾਹ ਵਾਧੇ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਤਗੜਾ ਜਿਹੜਾ ਸੰਘਰਸ਼ ਆ, ਵੇਰਕਾ ਦੇ ਜਿੰਨੇ ਵੀ ਆਊਟਸੋਰਸ ਮੁਲਾਜ਼ਮ ਇਹਨਾਂ ਵੱਲੋਂ ਮਤਾ ਪਾਸ ਹੋਇਆ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਗੜਾ ਸੰਘਰਸ਼ ਉਲੀਕਾਂਗੇ ਜੀ।
ਬਾਕੀ ਪ੍ਰਧਾਨ ਜੀ, ਤੁਹਾਡੀ ਜਿਹੜੀ ਵੇਰਕਾ ਆਊਟਸੋਰਸ ਮੁਲਾਜ਼ਮ ਯੂਨੀਅਨ ਜਿਹੜੇ ਤੁਹਾਡੇ ਨਾਲ ਕੰਮ ਕਰ ਰਹੀ ਹੈ ਵੱਖ-ਵੱਖ ਪਲਾਂਟਾਂ ਦੇ ਵਿੱਚ, ਉਹਨਾਂ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਉਹਨਾਂ ਤੱਕ ਪਹੁੰਚ ਜਾਂ ਅਪੀਲ ਜਿਹੜੀ ਹੈ, ਅਸੀਂ ਉਹ ਉਹ ਤੁਹਾਡੀ ਕੀ ਭਵਿੱਖ ਬਾਰੇ?
ਮੇਰੇ ਵੱਲੋਂ ਤੇ ਸਮੂਹ ਪਲਾਂਟਾਂ ਦੇ ਪ੍ਰਧਾਨਾਂ ਵੱਲੋਂ ਤੇ ਉਹਨਾਂ ਦੇ ਕਮੇਟੀ ਮੈਂਬਰਾਂ ਵੱਲੋਂ ਜਿੰਨੇ ਵੀ ਵੇਰਕਾ ਦੇ ਮਿਲਕ ਅਤੇ ਕੈਟਲ ਫੀਡ ਪਲਾਂਟ ਨੇ, ਉਹਨਾਂ ਸਾਰੇ ਹੀ ਵਰਕਰਾਂ ਨੂੰ ਤੇ ਪੰਜਾਬ ਦੇ ਸਮੂਹ ਆਊਟਸੋਰਸ ਵਰਕਰ ਜਿਹੜੇ ਨੇ ਜਿੰਨੇ ਵੀ ਹੈਗੇ, ਉਹਨਾਂ ਸਾਰਿਆਂ ਨੂੰ ਅਪੀਲ ਆ ਵੀ ਜਿਹੜੀ ਇੱਕੀ ਤਰੀਕ ਨੂੰ ਖੰਨਾ ਵਿਖੇ ਮਹਾਂ ਰੈਲੀ ਕੀਤੀ ਜਾ ਰਹੀ ਆ, ਉਹਦੇ ਵਿੱਚ ਆਪਣੇ ਬੱਚਿਆਂ ਤੇ ਪਰਿਵਾਰਾਂ ਸਮੇਤ ਜਿਹੜਾ ਉੱਥੇ ਸ਼ਮੂਲੀਅਤ ਕਰੋ ਤੇ ਤਗੜੇ ਇਕੱਠ ਦੇ ਵਿੱਚ ਮਹਾਂ ਰੈਲੀ ਕਰਕੇ ਸਰਕਾਰ ਨੂੰ ਅਸੀਂ ਜਿਹੜੀ ਚੇਤਾਵਨੀ ਦੇ ਸਕੀਏ ਤੇ ਸਰਕਾਰ ਨੂੰ ਆਪਣੇ ਸੰਘਰਸ਼ ਦੀ ਬਦੌਲਤ ਇਹ ਮਨਾ ਸਕੀਏ ਵੀ ਜਿਹੜੇ ਉਹਨਾਂ ਨੇ ਵਾਅਦਾ ਕਰਕੇ ਸਰਕਾਰ ਜਿਹੜੀ ਆ ਸੱਤਾ ਦੇ ਵਿੱਚ ਆਈ ਸੀ, ਉਹ ਆਪਣੇ ਵਾਅਦੇ ਨੂੰ ਜਲਦੀ ਤੋਂ ਜਲਦੀ ਪੂਰਾ ਕਰੇ ਤੇ ਆਉਣ ਵਾਲੇ ਜਿਹੜੇ ਮੁਲਾਜ਼ਮ ਆ ਇਹਨਾਂ ਦਾ ਤੇ ਪੰਜਾਬ ਦਾ ਜਿਹੜਾ ਭਵਿੱਖ ਨੂੰ ਬਚਾ ਸਕੀਏ।
ਧੰਨਵਾਦ ਜੀ।